ਤੇ ਇੱਕ ਸਾਰਿਆਂ ਤੋਂ ਵਧੀਆ ਹੋਰ ਕਾਰੀਗਰ ਲੱਗਿਆ ਜੀ। ਇਹ ਜਿਹੜਾ ਬੰਦਾ ਆਪਣਾ ਇਹ ਫਿਰ ਚੱਤੋ ਪੈਰੀ ਗੇੜੀ ਜਾਂਦਾ ਜੀ।
ਚੱਲੀ ਜਾਂਦਾ ਜੀ, ਰਾਤ ਜਾਲ ਬਣਾ ਕੇ ਸਾਰਾ ਨਾ ਆਹ ਚੀਜ਼ ਨਾ ਨਾ ਜੀ, ਆਹ ਵੀ ਆਪਾਂ ਲੋਹੇ ਦੀ ਨਹੀਂ ਪਾਉਂਦੇ, ਸਾਰੀ ਦੇਸੀ ਪਾਉਣਾ ਜੀ ਇੱਥੇ ਵੀ ਲਾਉਣਾ।
ਸਭ ਤੋਂ ਮੇਨ ਖਾਸੀਅਤ ਇਹ ਹੈ ਵੀ ਤਾਰ ਨੂੰ ਇਹ ਨਹੀਂ ਹੈਗਾ ਖੁੱਲੀ ਖੁੱਲੀ ਪਾ ਦੂਗਾ, ਹਨਾ? ਠੀਕ ਹੈ ਜੀ, ਆਹ ਦਿਸਤੀ ਆ ਤਾਰ, ਆ ਦੇਖ ਲਓ ਬਈ, ਪੂਰਾ ਵਧੀਆ, ਪੂਰਾ ਛਿੱਕੇਬੰਦ ਕੰਮ ਹੁੰਦਾ।
ਹਾਂ
ਇੱਕ ਅਗਲਾ ਕਹਿੰਦਾ ਜਦੋਂ 2 ਰੁਪਏ ਲਾਉਣੇ ਨਾ, ਅਗਲੇ ਨੂੰ ਚੀਜ਼ ਵਧੀਆ ਮਿਲੇ।
ਹਾਂ, ਫਿਰ ਚੀਜ਼ ਵਧੀਆ ਮਿਲੇ ਜੀ।
ਕਈ ਵਾਰੀ ਅਗਲਾ ਐਂ ਬਹੁਤ ਕੀ ਕਰਦੇ ਨੇ, ਸਿੱਧੀਆਂ ਧਰ ਕੇ ਬੰਨ ਕੇ ਉਹਨੂੰ ਉਸ ਉਹਨੂੰ ਪਾ ਦਿੰਦੇ, ਕੋਈ ਜ਼ਿਆਦਾ ਉਹ ਨਹੀਂ ਕਰਦੇ।
ਹਾਂ, ਬੰਨ ਕੇ ਪਾ ਦਿੰਦੇ ਜੀ, ਉਹ ਫਿਰ ਆਪਦੇ ਕੰਮ ਕਰ ਦਿੰਦੇ ਜੀ। ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤਾ ਮਾਨਸਾ। ਅੱਜ ਆਪਾਂ ਖੜੇ ਆ ਪਿੰਡ ਭੰਮੇ ਧਾਲੀਵਾਲ ਸਲੈਬ ਸਟੋਰ ਤੇ, ਹਨਾ। ਇਹ ਜਿਹੜਾ ਸਲੈਬ ਸਟੋਰ ਹੈ, ਇਹ ਬਿਲਕੁਲ ਸੜਕ ਦੇ ਉੱਪਰ ਹੈ। ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਵੀਰੇ ਹੋਰਾਂ ਕੋਲੇ ਤੁਸੀਂ ਐ ਮੰਨ ਲਓ ਵੀ ਕਈ ਵਾਰੀ ਫਲੱਸ਼ਾਂ ਦੇ ਜਿਹੜੇ ਆ ਮੰਨ ਲਓ ਪੱਥਰ ਹੁੰਦੇ ਨੇ, ਜਾਲੀਆਂ ਹੋ ਗਈਆਂ, ਉਹਦੇ ਵਿੱਚ ਹੋ ਗਏ ਖੰਭੇ, ਖੰਭੇ ਵੀ ਆਪਾਂ ਤੁਹਾਨੂੰ ਵਿਖਾਉਂਦੇ ਆ। ਤੇ ਇਹਦੇ ਵਿੱਚ ਬੈਂਚ, ਅੱਜ ਕੱਲ ਜਿਹੜੀ ਚੀਜ਼ ਦਾ ਟ੍ਰੈਂਡ ਚੱਲ ਰਿਹਾ ਨਾ ਜਾਲੀ ਦਾ, ਉਹ ਵੀ ਵੀਰੇ ਹੋਰੀ ਜਾਲੀ ਵੀ ਤਿਆਰ ਕਰਦੇ ਨੇ। ਆਜੋ ਜੀ, ਮਾੜਾ ਜਿਹਾ ਦਿਖਾ ਦਿਓ ਤੇ ਤੁਹਾਨੂੰ ਆਪਾਂ ਦਿਖਾਵਾਂਗੇ। ਆਹ ਸਲੈਬਾਂ ਆ ਗਈਆਂ ਜਿਹੜੀਆਂ ਅੱਜ ਕੱਲ ਛੱਤਾਂ ਦੇ ਉੱਪਰ ਪੈਂਦੀਆਂ, ਇਹਦਾ ਵੀ ਬਹੁਤ ਟ੍ਰੈਂਡ ਹੈ। ਕਿਉਂ ਇਹਦੇ ਕੋਈ ਬਾਹਲਾ ਜਿੱਥੇ ਮੰਨ ਲਓ ਸਿਉਂਖ ਦੀ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ ਨਾ, ਉੱਥੇ ਆਹ ਸਲੈਬਾਂ ਨੇ। ਬਾਈ ਜੀ ਹੋਰਾਂ ਨੇ ਬਹੁਤ ਹੀ ਵਧੀਆ ਮਸਾਲੇ ਦਾ ਤਿਆਰ ਕੀਤਾ ਹੋਇਆ ਮਟੀਰੀਅਲ। ਆਹ ਖੰਭੇ ਆ ਗਏ, ਜਿਹੜਾ ਮਰਜ਼ੀ ਸਾਈਜ਼ ਲੈ ਲਓ ਖੰਭਿਆਂ ਦਾ। ਤੇ ਇੱਧਰ ਜਾਲੀ ਆ ਗਈ, ਸਾਈਜ਼ ਜਿਹੜਾ ਮਰਜ਼ੀ ਲਓ, ਇਹਦੇ ਵਿੱਚ ਤਿਆਰ ਕੀਤੇ ਹੋਏ ਨੇ। ਬਾਕੀ ਆਪਾਂ ਸਾਰੀ ਗੱਲਬਾਤ ਆ ਵੀਰੇ ਹੋਰਾਂ ਨਾਲ ਕਰਦੇ ਆ ਵੀ ਉਹ ਕਿਵੇਂ ਤਿਆਰ ਕਰਦੇ ਆ, ਕਿਹੜਾ ਮਟੀਰੀਅਲ ਕਿੰਨਾ ਕਿਹੜੇ ਹਿਸਾਬ ਨਾਲ ਵਰਤਦੇ ਨੇ, ਹਨਾ। ਆਜੋ ਕਰਦੇ ਆ ਵੀਰੇ ਜੀ ਹੋਰਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਭਾਈ। ਹਾਂਜੀ, ਠੀਕ ਹੈ ਜੀ, ਠੀਕ।
ਤੇ ਆਜਾ ਹਿੰਮਤ ਦਿਖਾ ਦੇ, ਮੌਕੇ ਤੇ ਤਿਆਰ ਹੀ ਹੋਈ ਜਾਂਦਾ। ਇਹ ਆਪਾਂ ਨੱਕੇ ਤਿਆਰ ਕਰੀ ਜਾਂਦੇ ਜੀ, ਹੈ?
ਹਾਂਜੀ, ਨੱਕੇ ਜੀ।
ਠੀਕ ਹੈ ਜੀ। ਇਹ ਨੱਕੇ ਦੇ ਵਿੱਚ ਆਹ ਜਿਹੜਾ ਇਹ ਸਰੀਆ, ਇਹ ਨੱਕੇ ਦੇ ਵਿੱਚ ਪੈਂਦਾ ਜੀ ਇਹ।
ਇਹ ਦੇਸੀ ਧਾਰਾ ਹੈ ਜੀ।
ਅੱਛਾ, ਇਹ ਦਿਸਤੀ ਰਾੜ ਵੱਜਦਾ ਜੀ।
ਹਾਂਜੀ,
ਹਾਂ ਵੀ ਮੰਨ ਲਓ ਕਹਿਣ ਦਾ ਭਾਵ ਇਹ ਹੈ ਵੀ ਇਹ ਖਰਾਬ ਨਹੀਂ ਹੁੰਦਾ ਜੀ, ਹੈ ਨਾ, ਜਰ ਨਹੀਂ ਪੈਂਦੀ।
ਇਹਨੂੰ ਜਰ ਨਾ ਜਰ ਨਹੀਂ ਆਉਂਦੀ ਇਹਨੂੰ।
ਠੀਕ ਹੈ ਜੀ। ਆਪਾਂ ਦੇਖਦੇ ਨਾ ਕਈ ਵਾਰੀ ਜਰ ਨਾਲ ਮੰਨ ਲਓ ਜਿਹੜੀ ਪਤਲੀ ਫੱਟੀ ਜਿਹੀ ਹੁੰਦੀ ਹੈ ਜਰ ਨਾਲ।
ਨਾ, ਇਹ ਤਾਂ ਕਿੰਨੇ ਚਿਰ ਤੋਂ ਹੀ ਕੱਢ ਲਓ, ਐਵੇਂ ਜੁੱਕਰੀ ਨਿਕਲੂ ਇਹਨੂੰ ਕੋਈ ਉਹ ਨਹੀਂ।
ਹਾਂਜੀ, ਠੀਕ ਹੈ ਜੀ। ਇੱਕ ਆਇਓ ਮਾੜਾ ਜਿਹਾ, ਫਿਰ ਆਪਾਂ ਕਰੀਏ ਭਰਾਵਾਂ ਨਾਲ ਗੱਲ ਸਾਂਝੀ ਜੀ, ਕਿ ਜਾਲੀ ਜੁਲੀ ਬਾਰੇ ਆਪਾਂ ਦੱਸ ਦਿਓ ਜੀ, ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲੀ ਜਾਂਦਾ ਹੈ। ਆ ਜਾ ਹਿੰਮਤ, ਨੇੜੇ ਜੇ ਹੋ ਜਾ। ਇੱਕ ਆਹ ਦੱਸਿਓ ਜੀ, ਜਿਹੜੀ ਆਪਣੇ ਕੋਲੇ ਆਹ ਜਾਲੀ ਹੈ, ਅੱਜ ਕੱਲ੍ਹ ਇਹਦਾ ਬਹੁਤ ਟ੍ਰੈਂਡ ਹੈ, ਹੈ ਨਾ ਜੀ?
ਹਾਂਜੀ,
ਇਹ ਤੁਹਾਡੇ ਕੋਲ ਮੰਨ ਲਓ ਐਡਵਾਂਸ ਦੇ ਵਿੱਚ ਹੀ ਤਿਆਰ ਕੀਤਾ ਹੋਇਆ ਹੈ ਨਾ ਜੀ?
ਇਹ ਹਾਂ ਜੀ, ਇੱਕ ਤਾਂ ਆਪਣੇ ਲਵੇ ਇਹ 2 ਇੰਚ ਚ ਮਿਲੂ ਜੀ ਮੋਟਾਈ ਇਹਦੀ।
ਠੀਕ ਹੈ ਜੀ। ਅੱਛਾ, ਇਹ 2 ਇੰਚ ਚ ਆ ਗਈ ਜੀ।
ਤੇ ਹਾਂਜੀ, ਇੱਕ ਫਾਈਬਰ ਪਾਈ ਹੈ ਇਹਦੇ ਵਿੱਚ। ਉਹ ਸਰੀਆ ਤੇ ਲੋਹੇ ਦੀ ਤਾਰ ਪਾਈ ਜਾਂਦਾ ਹੈ ਕਈ ਵਾਰੀ, ਉਹ ਨਹੀਂ ਆਪਾਂ ਪਾਉਂਦੇ ਜੀ, ਆਪਣੇ ਕੋਲੇ ਫਾਈਬਰ ਚ ਮਿਲੂ, ਫਾਈਬਰ ਚ ਤਿਆਰ ਕਰੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਹ ਫਾਈਬਰ ਦੇ ਵਿੱਚ ਤਿਆਰ ਕੀਤੀ ਹੋਈ ਹੈ। ਠੀਕ ਹੈ ਜੀ।
ਹਾਂਜੀ, ਉਹਨੂੰ ਜਰ ਪੈ ਜਾਂਦੀ ਹੈ।
ਹਾਂ, ਉਹ ਜਿਹੜੀ ਤਾਰ ਹੈ ਵੀ ਤਾਰ ਉਹਨੂੰ ਜਰ ਪੈ ਜਾਂਦੀ ਜੀ, ਹੈ ਨਾ?
ਹਾਂ, ਇਹਨੂੰ ਕੋਈ ਜਰ ਨਹੀਂ ਪੈਂਦੀ।
ਤੇ ਇਹ ਜਿਹੜੇ ਨੱਕੇ ਆ ਗਏ ਜੀ, ਨੱਕਾ ਜਿਹੜਾ ਮਰਜ਼ੀ ਸਾਈਜ਼ ਲੈ ਲੈਣ ਸੋਤੋਂ ਜੀ।
ਹਾਂ ਹਾਂ, ਸਾਰਾ ਹੀ 45 ਇੰਚ ਤੋਂ ਲੈ ਕੇ 18 ਇੰਚ ਤੱਕ ਨੱਕੇ ਨੇ ਆਪਣੇ ਕੋਲ।
ਠੀਕ ਹੈ ਜੀ, 45 ਤੋਂ ਲੈ ਕੇ 18 ਤੱਕ।
ਹਾਂਜੀ,
ਤੇ ਜਿਹੜੇ ਆਪਣੇ ਕੋਲੇ ਗਮਲੇ ਮੇਚ, ਇਹ ਤੁਸੀਂ ਮੰਨ ਲਓ ਸਾਈ ਤੇ ਤਿਆਰ ਕਰਦੇ ਹੋ ਕਿ ਤੁਹਾਡੇ ਕੋਲੇ ਆਲਰੇਡੀ ਤਿਆਰ ਹੁੰਦੇ ਨੇ ਜੀ ਇਹ ਚੀਜ਼ਾਂ?
ਆਨਲਾਈਨ ਵੀ ਤਿਆਰ ਹੋ ਗਿਆ, ਉਹ ਵੀ ਸਾਈਜ਼ ਤੇ ਹੀ ਕਰ ਦਿੰਦੇ ਜੀ। ਕਈ ਵਾਰੀ ਮਾਲ ਹੁੰਦਾ ਵੀ ਨਹੀਂ ਉਦੋਂ ਮੌਕੇ ਤੇ ਇੰਨਾ।
ਠੀਕ ਹੈ ਜੀ। ਹਾਂ ਜੀ, ਹਾਂ। ਤੇ ਆਜੋ ਜੀ, ਮਾੜਾ ਜਿਹਾ ਉਧਰਲੇ ਪਾਸੇ ਵੀ ਆਪਾਂ ਚੱਲਦੇ ਆ, ਦਿਖਾ ਦਈਏ ਜੀ ਉਧਰੋਂ।
ਹਾਂ, ਕੁਰਸੀਆਂ ਕਰ।
ਤੇ ਇਹ ਜਿਹੜਾ ਬਹੁਤ ਵਧੀਆ, ਤੇ ਤੁਹਾਡੇ ਕੋਲ ਸਾਰਾ ਆਪਦਾ ਆ ਦਿਖਾ ਦੇ ਹਿੰਮਤ, ਆ ਦੇਖੋ, ਜਿਹੜਾ ਨੱਕੇ ਦੇ ਵਿੱਚ ਇਹ ਚੀਜ਼ ਵਰਤੀ ਜਾਣ ਵਾਲੀ।
ਹਾਂ, ਤਾਰ ਪਾਉਣੇ, ਬੰਨ੍ਹ ਕੇ ਕੋਈ ਪਾਉਂਦਾ ਨਹੀਂ, ਇਹ ਸਾਰੇ ਬੰਨ੍ਹ ਕੇ ਪਾਉਣੇ ਆ, ਜਾਲ ਬਣਾ ਕੇ ਸਾਰਾ ਨਾ ਆਹ ਚੀਜ਼ ਆ ਕੇ ਬਣਾਉਣਾ।
ਠੀਕ ਹੈ ਜੀ। ਆਹ ਸਭ ਤੋਂ ਮੇਨ ਖਾਸੀਅਤ ਇਹ ਹੈ ਵੀ ਤਾਰ ਨੂੰ ਇਹ ਨਹੀਂ ਹੈਗਾ ਖੁੱਲੀ ਖੁੱਲੀ ਪਾ ਦੂਗਾ, ਹਨਾ?
ਨਾ ਨਾ ਜੀ, ਆਹ ਵੀ ਆਪਾਂ ਲੋਹੇ ਦੀ ਨਹੀਂ ਪਾਉਂਦੇ, ਸਾਰੀ ਦੇਸੀ ਪਾਉਣਾ ਜੀ ਇੱਥੇ ਵੀ ਲਾਉਣਾ।
ਠੀਕ ਹੈ ਜੀ। ਆ ਦਿਸਤੀ ਆ ਤਾਰ, ਆ ਦੇਖ ਲਓ ਬਈ, ਪੂਰਾ ਵਧੀਆ, ਪੂਰਾ ਛਿੱਕੇਬੰਦ ਕੰਮ ਹੁੰਦਾ ਹੈ।
ਹਾਂ
ਇੱਕ ਅਗਲਾ ਕਹਿੰਦਾ ਜਦੋਂ 2 ਰੁਪਏ ਲਾਉਣੇ ਨਾ, ਅਗਲੇ ਨੂੰ ਚੀਜ਼ ਵਧੀਆ ਮਿਲੇ।
ਹਾਂ, ਫਿਰ ਚੀਜ਼ ਵਧੀਆ ਮਿਲੇ ਜੀ।
ਕਈ ਵਾਰੀ ਅਗਲਾ ਐਂ ਬਹੁਤ ਕੀ ਕਰਦੇ ਨੇ, ਸਿੱਧੀਆਂ ਧਰ ਕੇ ਬੰਨ ਕੇ ਉਹਨੂੰ ਉਸ ਉਹਨੂੰ ਪਾ ਦਿੰਦੇ, ਕੋਈ ਜ਼ਿਆਦਾ ਉਹ ਨਹੀਂ ਕਰਦੇ।
ਹਾਂ, ਬੰਨ੍ਹ ਕੇ ਪਾ ਦਿੰਦੇ ਜੀ, ਉਹ ਫਿਰ ਆਪਦੇ ਕੰਮ ਕਰ ਦਿੰਦੇ ਜੀ।
ਤੇ ਇਹ ਗਮਲੇ ਆ ਗਏ ਜੀ, ਹਨਾ?
ਹਾਂ ਹਾਂ, ਇਹ ਗਮਲੇ ਆ ਗਏ।
ਠੀਕ ਹੈ ਜੀ। ਤੇ ਇੱਕ ਸਾਰਿਆਂ ਤੋਂ ਵਧੀਆ ਹੋਰ ਕਾਰੀਗਰ ਲੱਗਿਆ ਜੀ। ਇਹ ਜਿਹੜਾ ਬੰਦਾ ਆਪਣਾ, ਇਹ ਫਿਰ ਛੱਤੋਂ ਪੈਰੀ ਗੜੀ ਜਾਂਦਾ ਜੀ।
ਚੱਲੀ ਜਾਂਦਾ ਜੀ ਰਾਤ।
ਤੇ ਇਹ ਆ ਗਏ ਜੀ ਆਪਣੇ ਕੋਲੇ ਜਿਹੜੇ ਨੱਕੇ ਨੇ।
ਇਹ ਕੱਚੇ ਖਾਲ ਵਾਲੇ ਆ ਗਏ ਜੀ।
ਅੱਛਾ, ਠੀਕ ਹੈ ਜੀ। ਆ ਜਾ ਹਿੰਮਤ, ਮੇਨ ਚੀਜ਼ ਦਿਖਾ ਦੇ। ਕਈ ਵਾਰੀ ਕਿਸੇ ਭਰਾ ਨੂੰ ਲੋੜ ਹੁੰਦੀ ਹੈ ਨਾ ਵੀ ਕੱਚੇ ਖਾਲਾਂ ਦੇ ਵਿੱਚ ਵੀ ਵੀਰੇ ਹੋਰਾਂ ਨੇ ਨੱਕੇ ਤਿਆਰ ਕਰਤੇ, ਪੱਕੇ ਦੇ ਵਿੱਚ ਤਾਂ ਲੱਗਦੇ ਹੀ ਲੱਗਦੇ ਨੇ।
ਇਹਦੇ ਨਾਲ ਲੱਗਦੇ ਨਹੀਂ, ਕੱਚੇ ਵਾਲੇ ਨਹੀਂ, ਸਟੈਂਡ ਵਾਲੇ ਨੱਕੇ ਪਏ।
ਠੀਕ ਹੈ ਜੀ। ਇਹ ਸਟੈਂਡ ਵਾਲੇ ਆ ਗਿਆ। ਆ ਜਾ ਹਿੰਮਤ, ਇੱਧਰ ਦੀ ਦਿਖਾ ਦੇ। ਆ ਕੱਚੇ ਖਾਲ ਦੇ ਵਿੱਚ ਲਾ ਲਓ ਤਾਂ ਵੀ ਨਜ਼ਾਰਾ ਜੀ, ਹੈ ਨਾ? ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ, ਕੁਛ ਨਹੀਂ ਲਾਉਣਾ ਪੈਣਾ, ਨਾ ਕੋਈ ਮੰਨ ਲਓ ਬੰਨੇ ਬੁੰਨੇ ਨੱਕੇ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਹਾਂ ਹਾਂ, ਇਹ ਕੋਈ ਇੱਟ ਰੋੜਾ ਕੁਛ ਨਹੀਂ ਲਾਉਣਾ ਪੈਂਦਾ। ਨਾ ਨਾ, ਕੁਛ ਨਹੀਂ।
ਤੇ ਇਹ ਗਮਲੇ ਆ ਗਏ ਜੀ ਆਪਣੇ ਕੋਲ, ਹੈ ਨਾ?
ਆਹ ਗਮਲੇ ਆ ਗਏ ਜੀ।
ਠੀਕ ਹੈ ਜੀ। ਉਹ ਜਿਹੜੀ ਪਾਲੇ ਪਹਿਲਾਂ ਜਾਂਦੇ ਉਹ ਜਾਲੀ ਦੇ ਨਵੇਂ ਡਿਜ਼ਾਈਨ ਦੇ ਵਿੱਚ ਵੀ ਤਿਆਰ ਕਰਦੇ ਹੋ ਜੀ ਤੁਸੀਂ?
ਉਹ ਨਵੇਂ ਡਿਜ਼ਾਈਨ 'ਚ ਉਹ ਪਏ ਨੇ ਜੀ, ਨਵੇਂ ਡਿਜ਼ਾਈਨ ਵਾਲੇ।
ਠੀਕ ਹੈ ਜੀ, ਨਵੇਂ ਡਿਜ਼ਾਈਨ ਦੇ ਵਿੱਚ ਉਹ ਆ ਗਏ ਜੀ।
ਹਾਂ ਜੀ, ਹਾਂ ਜੀ।
ਇਹ ਖੰਭਾ, ਹਾਂਜੀ, ਖੰਭਾ ਆਪਣੇ ਕੋਲ ਕੀ ਸਾਈਜ਼ ਦਾ ਮਿਲ ਜਾਂਦਾ ਜੀ?
ਇਹ ਖੰਭੇ ਆ ਗਏ 7 ਫੁੱਟੇ। ਆਪਣੇ ਕੋਲੇ ਲਾ ਲਓ ਵੀ 1.5 ਫੁੱਟ ਤੋਂ ਲੈ ਕੇ 7, 8, 10 ਤੇ ਕਿੰਨੇ ਤੱਕ ਹੀ ਤਿਆਰ ਕਰਾ ਲਏ।
ਠੀਕ ਹੈ ਜੀ। ਬਾਕੀ ਉਹ 7 ਫੁੱਟ ਤੱਕ ਤਾਂ ਤੁਹਾਡੇ ਕੋਲ ਹੈਗੀ, ਉਹ ਉੱਪਰ ਜਿੰਨਾ ਮਰਜ਼ੀ ਕਰਵਾ ਲਓ, ਜਿੰਨੇ ਮਰਜ਼ੀ ਕਰਵਾ ਲਓ।
ਹਾਂ, 7 ਕਿੰਨੇ ਮਰਜ਼ੀ ਨਿਸ਼ਾਨਦੇਹੀ ਵਾਲੇ ਖੰਭੇ ਕੋਈ ਮਰਜ਼ੀ ਕੋਈ ਜਾਵੇ।
ਠੀਕ ਹੈ ਜੀ। ਤੇ ਆਹ ਜਿਹੜੀ ਸਲੈਬ ਆ ਗਈ ਜੀ, ਇਹ ਸਲੈਬਾਂ 7 ਵਾਲੀਆਂ ਆ ਗਈਆਂ ਜੀ, ਹਨਾ?
ਇਹ ਸਲੈਬਾਂ 7 ਵਾਲੀਆਂ।
ਇਹ ਪੂਰਾ ਸਖਤ ਹੁੰਦਾ ਜੀ ਕੰਮ ਪੂਰਾ?
ਹਾਂਜੀ, ਕਿਤੇ ਕੋਈ ਦਿੱਕਤ ਵੀ ਨਹੀਂ, ਭਾਵੇਂ ਉੱਤੇ ਫਰਸ਼ ਲਾਈ ਜਾਵੇ ਬੰਦਾ ਕਿਵੇਂ ਮਰਜ਼ੀ।
ਠੀਕ ਹੈ ਜੀ। ਹਾਂ, ਜਿਹੜਾ ਲਓ ਜੀ, ਇੱਕ ਇਹ ਤੁਹਾਡੇ ਵਾਸਤੇ ਖਾਸ ਚੀਜ਼ ਹੈ। ਕਈ ਵਾਰੀ ਆਪਾਂ ਖੇਤ ਦੇ ਵਿੱਚ ਛੋਟਾ ਮੋਟਾ ਕਮਰਾ ਬਣਾਉਣਾ ਹੁੰਦਾ ਨਾ ਕੋਈ ਆਮ, ਜਿਵੇਂ ਆਪਾਂ ਖੇਤਾਂ ਦੇ ਵਿੱਚ ਪਹਿਲਾਂ ਕੋਠੇ ਹੁੰਦੇ ਸੀ, ਉਹਦੇ ਤੇ ਬਹੁਤ ਕਾਮਯਾਬ ਹੈ ਜੀ, ਹਨਾ?
ਆਹ ਬਹੁਤ ਹੈ, ਆਮ ਹਰੇਕ ਹੀ ਪਾਈ ਜਾਂਦਾ ਜੀ, ਬਹੁਤ ਜਗ੍ਹਾ ਪਾਈ ਜਾਂਦਾ ਸਾਰੇ।
ਹਾਂ, ਪਾਈ ਜਾਂਦਾ ਬਹੁਤ ਵਧੀਆ। ਜਦੋਂ ਮਰਜ਼ੀ ਉੱਚਾ ਨੀਵਾਂ ਕਰਨਾ, ਜਦੋਂ ਮਰਜ਼ੀ ਸੈੱਟ ਕਰ ਲਓ ਜੀ।
ਉੱਚਾ ਨੀਵਾਂ ਕਰਨਾ ਉਹ ਦਿੱਕਤ ਆ ਜਿਹੜੀ ਆਰਸੀ।
ਆਪਣਾ ਇੱਕ ਐਡਰੈਸ ਦੇ ਦਿਓ ਜੀ, ਇੱਕ ਆਪਣਾ ਨੰਬਰ ਬੋਲ ਦਿਓ ਮਾੜਾ ਜਿਹਾ ਉਧਰ।
ਆਪਣਾ ਧਾਲੀਵਾਲ ਸਲੈਬ ਸਟੋਰ ਬਾਈ, ਨੰਬਰ 94173 6390।
ਹਾਂਜੀ ਜੀ, 63 6390, ਪਿੰਡ ਭੰਮੇ ਜੀ, ਹਨਾ?
90 ਜੀ। ਹਾਂ ਜੀ, ਭੰਮੇ ਖੁਰਦ ਜੀ, ਮੇਨ ਰੋਡ ਦੇ ਉੱਤੇ।
ਭੰਮੇ ਖੁਰਦ, ਮੇਨ ਰੋਡ ਦੇ ਉੱਤੇ। ਬਾਕੀ ਆਪਾਂ ਲੋਕੇਸ਼ਨ ਤੁਹਾਨੂੰ ਪਹਿਲਾਂ ਵੀ ਪਾਤੀ ਸੀ ਤੇ ਬਾਕੀ ਵੀਰੇ ਦਾ ਆਪਾਂ ਨੰਬਰ ਸਕਰੀਨ ਦੇ ਉੱਤੇ ਛੱਡਾਂਗੇ। ਕਿਸੇ ਵੀ ਭਰਾ ਨੂੰ ਲੋੜ ਹੈ ਤਾਂ ਸਲੈਬ ਦੀ, ਨੱਕਿਆਂ ਦੀ ਤੇ ਜਾਂ ਹੋਰ ਕਿਸੇ ਵੀ ਸਮਾਨ ਦੀ ਲੋੜ ਹੈ, ਹਾਂ, ਜਿਹੜੀ ਮਰਜ਼ੀ ਚੀਜ਼ ਤਿਆਰ ਕਰਾਉਣੀ ਹੈ ਵੀਰੇ ਤੋਂ ਨੰਬਰ ਮਾਰੋ ਤੇ ਨਾਲ ਦੀ ਨਾਲ ਆਪਦਾ ਕੰਮ ਤਿਆਰ ਕਰਾਓ ਤੁਸੀਂ।
ਹਾਂ, ਕਿਸੇ ਚੀਜ਼ ਦੀ ਕੋਈ ਕਹੇ ਤਿਆਰ ਕਰਾਉਣਾ ਕਹੇ ਜਾਂ।
ਸੋ ਧੰਨਵਾਦ।
ਠੀਕ ਹੈ।